ਮੇਰਾ ਨਾਮ ਵੀਡੀਓ ਨਹੀਂ ਹੋ ਰਿਹਾ ਜੀ ਮਸਲੇ ਇਹ ਨਹੀਂ ਪਤਾ ਨਹੀਂ ਹੈ ਜੀ ਇਹ ਤੇ ਨਹਿਰ ਤੇਨੇ ਪੋਲਤੇ ਸਾਲ ਮਰੀ ਤੇ ਲੁਧਿਆਣੇ ਮੱਲੇ ਮੁੰਡਿਆਂ ਨੇ ਨਹਿਰ ਜੜ ਕੇ ਦੇ ਨੂੰ ਕੱਢਿਆ ਵਾ ਹੁਣ ਸਿਵਲ ਹਸਪੀਟਲ ਲਿਆਂਦੀ ਆ ਹੋ ਸਕਦਾ ਬਚ ਵੀ ਸਕਦੀ ਆ ਪੋਲਤੇ ਸਾਲ ਮਰ ਗਈ ਨਹਿਰ ਦੇ ਪੋਲਤੇ ਲੁਧਿਆਣੇ ਮੱਲੇ ਤੋਂ ਮੁੰਡਿਆਂ ਨੇ ਕੱਢੀ ਹਾਂ ਜੀ ਨਹੀਂ ਹਜੇ ਕੋਈ ਪਤਾ ਨਹੀਂ ਜਿਆਦਾ ਡਾਕਟਰ ਚੈੱਕ ਕਰ ਰਹੇ ਆ ਕੋਈ ਲੱਗਾ ਕਿ ਕੋਈ ਜਾਨੀ ਨਹੀਂ ਨਹੀਂ ਪਤਾ ਲੱਗਾ ਨਹੀਂ ਸਿਵਲ ਹਸਪੀਟਲ ਲੁਧਿਆਣਾ ਮੱਲਾ ਮੇਰਾ ਭਾਈ ਮੇਰਾ ਨਾਮ ਸੰਜੇ ਹੈ ਮੈਂ ਰਹਿਣਾ ਢਾਬੀ ਮੱਲੇ ਜਾਵੀ ਮੈਂ ਸ਼ਾਲ ਕਿੱਥੋਂ ਛਾਲ ਮਾਰੀ ਕਿੱਥੋਂ ਕੱਢਿਆ ਤੁਸੀਂ ਕਿਸ ਤਰ੍ਹਾਂ ਦੀ ਮਸਲਾ ਹੈ ਭਾਈ ਸਾਨੂੰ ਨਹੀਂ ਪਤਾ ਕਿੱਥੋਂ ਨੇ ਛਾਲ ਮਾਰੀ ਸਾਨੂੰ ਦੇ ਨਾ ਪਤਾ ਆਪਾਂ ਬੋਰ ਲਾ ਕੇ ਬੈਠੇ ਸੀ ਤੇ ਆ ਤੇ ਆਪਾਂ ਛਾਲ ਮਾਰ ਕੇ ਉਹਨੂੰ ਕੱਢਿਆ ਫਿਰ ਆਪਣੇ ਪ੍ਰਧਾਨ ਜੀ ਨੂੰ ਬੁਲਾ ਕੇ ਦੱਸਿਆ ਕਿ ਪ੍ਰਧਾਨ ਜੀ ਇਦਾਂ ਫਿਰ ਪ੍ਰਧਾਨ ਜੀ ਨੇ ਉਹਨਾਂ ਨੂੰ ਲੈ ਕੇ ਸਿਵਲ ਹਸਪੀਟਲ ਲੈ ਕੇ ਆਇਆ ਹਾਂਜੀ ਹਾਂਜੀ ਹੁਣ ਕਿੱਥੇ ਲੈ ਕੇ ਆਏ ਜੀ ਸਿਵਲ ਹਸਪਤਾਲ ਲੈ ਕੇ ਆਏ ਜੀ ਮੇਰਾ ਨਾਮ ਡਾਕਟਰ ਜੋਤਪਾਲ ਸਿੰਘ ਹੈ ਮੈਂ ਸੀਐਸਸੀ ਧਾਰੀ ਨਾਲ ਵਿਖੇ ਪੋਸਟਡ ਹਾਂ ਐਜ਼ ਅ ਮੈਡੀਕਲ ਆਫੀਸਰ ਅੱਜ ਕੋਈ ਕਰੋ ਮਤਲਬ ਕੋਈ ਕਿਸੇ ਲੇਡੀ ਸੀ ਵੀ ਕੋਈ ਤੇ ਅਨਕੌਂਸ਼ੀਅਸ ਲੇਡੀ ਸੀ ਉਹਨੇ ਕੋਈ ਲੈ ਕੇ ਆਏ ਸੀ ਜਿਹੜੇ ਮੈਂ ਆ ਕੇ ਦੇਖਿਆ ਤਾਂ ਉਹਨਾਂ ਲੋਕਾਂ ਦੇ ਥ्रू ਹੀ ਮੈਨੂੰ ਪਤਾ ਲੱਗਿਆ ਕਿ ਕੁਛ ਨਾਲੇ ਮਾਰ ਚਾਲ ਮਾਰੀ ਆ ਸਮਥਿੰਗ ਲੱਗਦਾ ਹੈ ਹਨਾ ਤੇ ਪਰ ਜਦੋਂ ਅਪਾ ਦੇ ਆ ਕੇ ਦੇਖਿਆ ਪੇਸ਼ੈਂਟ ਨੂੰ ਪੇਸ਼ੈਂਟ ਨੂੰ ਜੋ ਆਪਾਂ ਇਨਵੈਸਟੀਗੇਸ਼ਨਸ ਜੋ ਕਰਦੇ ਹਾਂ ਜਿਹਾ ਮੋਰਨਲੀ ਆਪਾਂ ਪੇਸ਼ੈਂਟ ਨੂੰ ਦੇਖਣ ਵਾਸਤੇ ਹੈ ਨਾ ਕਿ ਉਹਦਾ ਬਲੱਡ ਪ੍ਰੈਸ਼ਰ ਵਜਾ ਰਿਹਾ ਉਹਦਾ ਆਰ ਬੀ ਐਸ ਵਜਾ ਰਿਹਾ ਜਾਂ ਕੁਛ ਹੋਰ ਦੇਖਣ ਦਾ ਵਾ ਜੀ ਪੀ ਸੀ ਜੀ ਵਗੈਰਾ ਕਰਕੇ ਪਰ ਜਦੋਂ ਫਾਈਨਲੀ ਆਪਾਂ ਸਾਰਾ ਕੁਝ ਕੀਤਾ ਤੇ ਪਰ ਉਹ ਪੇਸ਼ੈਂਟ ਡਾਊਨ ਡੈੱਡ ਸੀਗਾ ਤੇ ਮਤਲਬ ਅੰਦਾਜ਼ਾ ਜੇ ਦੀ ਕਹਿੰਦੇ ਕਿ ਕਿਉਂਕਿ ਆਪਾਂ ਮੇਰੇ ਵਾਸਤੇ ਪ੍ਰੈਸ਼ਰ ਅਨਨੋਨ ਸੀਗਾ ਤੇ ਫਿਰ ਆਪਾਂ ਜੋ ਵੀ ਆਪਾਂ ਫਾਈਲ ਵਗੈਰਾ ਚ ਮੈਂਸ਼ਨ ਕਰਨਾ ਆਪਾਂ ਫਿਰ ਪੂਰਾ ਸਪੈਸੀਫਿਕਲੀ ਨਹੀਂ ਮੈਂਸ਼ਨ ਕਰਦੇ ਪਰ ਮੇਰੇ ਸਾਬ ਨਾਲ ਅਪਰੋਕਸੀਮੇਟਲੀ 35 40 ਦੇ ਲੱਗ ਕੇ ਸ਼ੱਕ ਦੇ ਦੋ ਮਿੰਟ ਲੱਗ ਜਦੋਂ ਆਪਾਂ ਫਾਈਨਲ ਸਾਰਾ ਕੁਝ ਕੀਤਾ ਜੇ ਆਪਾਂ ਮੈਡੀਕਲੀ ਜੋ ਆਪਾਂ ਦੇਖੀਆਂ ਪੇਸ਼ੈਂਟ ਨੂੰ ਸਾਰੀ ਇਨਵੈਸਟੀਗੇਸ਼ਨਸ ਕਰਕੇ ਫਾਈਨਲ ECG ਕਰਕੇ ਜਦੋਂ ਆਪਾਂ ਦੇਖਣ ਦਾ ਪੇਸ਼ੈਂਟ ਨੂੰ ਪਰ ਪੇਸ਼ੈਂਟ ਫਿਰ ਬ੍ਰੌਡ ਬੈੱਡ 'ਚ ਗਿਆ ਜੀ ਸਾਡੇ ਕੋਲ ਜੀ